ਲੋਕਾਂ ਦੀ ਫਸਲ ਮਰ ਰਹੀ ਆ ਉਹਦਾ ਮੈਂ ਤੋੜ ਦੇਣ ਲਈ ਆਇਆ ਤੁਹਾਨੂੰ ਇਹ ਸਿਆਸਤ ਲੱਗਦੀ ਤੇ ਮੈਂ ਉਹਦਾ ਚ ਮਦਦ ਨਹੀਂ ਕਰ ਸਕਦਾ ਕੋਈ ਸਿਆਸਤ ਨਹੀਂ ਆ ਅਲਟੀਮੇਟਲੀ ਜੇ ਮੈਂ ਸਿਆਸਤਦਾਨ ਆ ਜੇ ਸਿਆਸਤਦਾਨ ਕਰ ਨਹੀਂ ਕਰੇਗਾ ਤਾਂ ਕੌਣ ਕਰੇਗਾ ਜੇ ਮੈਂ ਸਿਆਸਤਦਾਨ ਆ ਮੈਂ ਇਹ ਬੀੜਾ ਚੱਕਿਆ ਤੇ ਲੋਕ ਅੱਜ ਖੁਸ਼ ਆ ਨਾ ਤੇ ਲੇਕਿਨ ਮੈਂ ਕੱਲ ਕਹਿਣਾ ਯਾਰ ਉਹ ਗੁਲਾਬੀ ਸੁੰਡੀ ਸੀ ਗੁਲਾਬੀ ਸੁੰਡੀ ਨਹੀਂ ਤੁਸੀਂ ਮੈਨੂੰ ਵਾਪਸ ਵੇਖੇ ਦਿਸ ਗਈ ਇੱਥੇ ਦੇ ਤਮਾਮ ਪਾਰਟੀਆਂ ਨੂੰ ਮੈਂ ਕਹਿਣਾ ਚਾਹਣਾ ਜਿਆਦਾ ਆਮ ਆਦਮੀ ਪਾਰਟੀ ਦੇ ਆ ਉਹ ਦਸਣ ਜੀ ਯਾਰੋ ਉਹਨਾਂ ਨੂੰ ਗੁਲਾਬੀ ਸੁਣੀ ਤੁਖੀ ਤੇ ਰੋਲਾ ਕਿਉਂ ਨਹੀਂ ਪਾਇਆ ਹੋਲਗੜ ਦੀ ਗੱਲ ਨਹੀਂ ਕੀਤੀ ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਰਾਜਨੇਤਾ ਹੋਣਾ ਹੋਰ ਚੀਜ਼ ਆ ਲੋਕਾਂ ਦੀ ਜਿਹੜੀ ਨਵਜ ਲੋਕਾਂ ਦੀ ਸਮੱਸਿਆ ਉਹਨੂੰ ਦੇਖ ਕੇ ਉਹਦਾ ਹੱਲ ਨਾ ਜਿਆਦਾ ਜ਼ਰੂਰੀ ਆ ਤੁਹਾਡੀ ਗੱਲ ਕੋਈ ਇੱਕ ਦੇ ਯਾਰ ਪ੍ਰਧਾਨ ਪ੍ਰਧਾਨ ਓਏ ਉਹਨਾਂ ਦਾ ਗੱਲ ਫਿਰ ਇਹ ਗਣ ਪ੍ਰਧਾਨੀ ਨਾ ਕਰੇ ਮੇਰੇ ਨਾਲ ਕਹਿੰਦੇ ਬਾਡੀ ਅੱਜ ਆਜਾ ਤੋਂ ਵੀ ਜ਼ਿਆਦਾ ਹੈ ਕਿ ਜਿਹੜਾ ਤੁਸੀਂ ਲੈ ਕੇ ਚੱਲਿਓ ਮੁੱਦਾ ਫਰੀ ਸਰਕਾਰ ਆਪਾਂ ਕਰ ਸਕਦੇ ਆ ਤਾਂ ਕਿੰਨੇ ਕੋ ਪਾਰਟੀਆਂ ਜਿਹੜੀਆਂ ਰਿਸਪੌਂਸਿਵ ਨੇ ਦੇਖੋ ਜਿਹੜਾ ਮੁੱਦਾ ਮੈਂ ਮੱਕੀ ਦਾ ਲੈ ਕੇ ਚੱਲਿਆ ਡਾਕਟਰ ਜੱਟ ਸਾਹਿਬ ਐ ਸਰਨਾ ਮਨੁਮਾਨ ਸਿੰਘ ਜੱਟ ICAR ਦੇ ਹੈੱਡ ਨੇ ਔਰ ਨੂੰ ਜਾਣੇ ਚੈਂਟਰ ICAR ਦਾ ਆ ਇਹ ਕੋਈ ਛੋਟੀ ਗੱਲ ਨਹੀਂ ਆ ਅਸੀਂ ਇਹਨਾਂ ਦਾ ਫਾਇਦਾ ਚੱਕੀ ਐ ਪਾਣੀ ਸਾਡਾ ਖਤੇ ਜਾ ਰਿਹਾ ਬਿਜਲੀ ਦੀ ਖਪਤ ਵਧ ਰਹੀ ਆ ਪਾਣੀ ਉਹ ਨਹੀਂ ਨਿਕਲ ਰਿਹਾ ਮੋਟਰਾਂ ਵਧ ਰਹੀਆਂ 2300 ਕਰੋੜ ਕਿੰਨਾ ਸਾਲਤ ਵਧ ਗਿਆ ਇਹ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ ਕੱਲ ਨੂੰ 9000 ਦੀ ਜਗਾ 15000 ਕਰੋੜ ਹੋ ਜਾਏਗਾ 10000 ਕਰੋੜ ਨੂੰ ਕੀ ਅਸੀਂ ਅਫੋਰਡ ਕਰ ਸਕਦਾ ਪੰਜਾਬ ਨਹੀਂ ਕਰ ਸਕਦਾ ਪਰ ਮੈਂ ਕਹਿੰਦਾ ਆਹ ਤਨੂ ਕਾਲ ਲਈ ਔਰ ਗੁਪਾਹ ਨੂੰ ਵਾਪਸ ਲਿਆਉਣ ਲਈ ਬੋਲਗੜ 3 ਲਈ ਮੈਂ ਯਤਨ ਕਰਾਂਗਾ ਚਾਹੇ ਪੰਜਾਬ ਸਰਕਾਰ ਚ ਗੱਲ ਕਰਨੀ ਪਏ ਚਾਹੇ ਪਾਕ ਸਰਕਾਰ ਚ ਗੱਲ ਕਰਨੀ ਪਏ ਇਹਨਾਂ ਜ਼ਿੰਮੇਦਾਰਾਂ ਦੀ ਸਰਦਾਰੀ ਕਾਟਨ ਕਰਕੇ ਸਗੀ ਉਹ ਬਰਕਰਾਰ ਕਰਾਉਣਾ ਮੇਰਾ ਫਰਜ਼ ਆ ਓਨੀ ਦੇਰ ਓਨੀ ਦੇਰ ਓਨੀ ਦੇਰ ਮੱਕੀ ਦੇ ਤੇ ਵੀ ਜ਼ੋਰ ਦਈਏ ਸਾਰੇ ਨੇ ਮੱਕੀ ਨਹੀਂ ਵੇਚਦੇਗੇ ਸਾਰੇ ਕਾਟਨ ਨਹੀਂ ਵੇਚਦੇ ਸੀਗੇ ਸਾਰਿਆਂ ਦੇ ਬਾਗ ਨਹੀਂ ਆ ਇੱਕ ਖਸਤਾ ਹੋਈ ਨਹੀਂ ਸਕਦੀ ਲੇਕਿਨ ਬੱਕਰੀਆਂ ਬੱਕਰੀਆਂ ਫਸਲਾ ਲਿਆ ਕੇ ਪਾਣੀ ਦੀ ਗਪਤ ਕਟਾਈਏ ਇਹ ਮੇਰੀ ਸੋਚ ਹੈ ਮੇਰੀ ਸੋਚ ਹੋਰ ਕੀ ਆ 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 ਮੇਰੀ ਸੋਚ ਹੋਰ ਕਿਸਾਨ ਨੂੰ ਬਿਜ਼ਨਸਮੈਨ ਕਿੱਦਾਂ ਬਣਾਉਣਾ ਇਹ ਬਿਜਲੀ ਦਾ ਉਤਪਾਦਨ ਕਰੇਗਾ ਇਹ ਉਪਯੋਗਪੂਰਨ ਹੀ ਹੋ ਗਿਆ ਨਾ ਇੱਕ ਪੈਨਲ ਲਾਉਣ ਦੀ ਲੋੜ ਹੈ 10-10 ਹਿਆਪ ਲਾਉਣ ਦੀ ਟ੍ਰੈਨਿੰਗ ਚੱਕ ਬਿਜ਼ਨਸ ਮਾਡਲ ਕੋਡਾਂ ਦਿੱਤਾ ਹੈ ਮਤਲਬ ਕਿ ਇਨਸਾਨਾਂ ਦੇ ਮਨ ਦੇ ਵਿੱਚ ਇਹ ਡਰ ਹੈ ਕਿ ਕੀ ਸਾਡੀ ਫਸਲ ਵਾਕੇ ਹੀ ਇਸ ਦੀ ਕੋਈ ਗਰੰਟੀ ਹੈ ਵੀ ਇਹ ਕ੍ਰੀਤੀ ਜਾਊਗੀ ਐਮਐਸਕੇ ਦੇ ਸਾਡਾ ਬਿਜ਼ਨਸ ਮਾਡਲ ਕੀ ਹੈਗਾ ਜੀ ਇਜ਼ ਇਟ ਫੋਰ ਯੋਰ ਇੰਡਸਟਰੀ ਜਾਂ ਫਿਰ ਪੂਰੀ ਐਗਰੀਕਲਚਰ ਸੈਕਟਰ ਵਾਸਤੇ ਹੈ 6 ਦਿਨ ਦੀ ਲੋੜ ਆ ਜੀ ਸਾਨੂੰ ਇਸ ਇੰਡਸਟਰੀ ਇੱਕ ਖਾਲੀ ਐਥਨੋਲ ਇੰਡਸਟਰੀ ਨਹੀਂ ਇਹ ਇਹ ਚ ਫੀਡ ਇੰਡਸਟਰੀ ਵੀ ਆ ਇਹਦੇ ਚ ਪੋਲਟਰੀ ਫੀਡ ਵੀ ਆ ਇਹਨੂੰ ਸਟਾਰਟ ਮਿਲਣਾ ਵੀ ਨਹੀਂ ਔਰ ਪੰਜਾਬ ਹਰਿਆਣੇ ਚ ਮੇਰੇ ਵਰਗੇ 6 ਪੰਜਾ ਰਿਆ 1100 ਕਿੱਲੋ ਤਾਂ ਮੈਂ ਕੱਲਾ ਹੀ ਖਾ ਜਣਾ ਰੋਜ਼ ਦਾ 6 ਰੋ 650 ਕਿੱਲੋ ਹੋ ਗਿਆ ਸਟਾਰਟ ਮਿਲਾਂ ਦਾ ਫੀਡ ਮਿਲਾਂ ਪਾ ਦਿਆ ਇਹਨੇ ਉਹਦਾ ਹੋ ਗਿਆ ਨਹੀਂ ਅਖੀਰ ਅੱਜ ਪੰਜਾਬ ਜਿਹੜਾ ਹੈ 30 ਦਿਨ ਦੀ ਮੱਕੀ ਨਹੀਂ ਦੇ ਪਾ ਰਿਆ ਤਿੰਨ ਚਾਰ ਰੱਖਿਆ ਏਕੜ ਚੋਤੇ ਲੰਘੋ ਜੇ ਮੱਕੀ ਟਿੱਕੜੀ ਵੀ ਹੋ ਗਈ ਤੇ ਤਿੰਨ ਮਹੀਨੇ ਦੀ ਹੋ ਜਾਏਗੀ ਸੋ ਤਿੰਨ ਮਹੀਨੇ ਦੀ ਮੱਕੀ ਹੋਣੀ ਜ਼ਰੂਰੀ ਹੈ ਪੰਜਾਬ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ 90% ਛਾਟ ਤੇ ਹੈ ਰਾਈਟ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਤੁਹਾਨੂੰ ਕਿਦਾਂ ਕੋਈ ਬੈਰੋ ਕਿ ਤੁਹਾਡਾ ਕੀ ਸਕੋਪ ਕੀ ਹੈ ਤੁਹਾਨੂੰ ਅੱਜ ਵੀ ਤਾਂ ਅਸੀਂ ਪੈਸੇ ਦੇ ਕੇ ਲੈ ਆਈ ਦੀ ਆ ਜੀ ਕੋਈ ਫਰੀਜ ਤਾਂ ਸਾਨੂੰ ਮੱਕੀ ਨਹੀਂ ਦੇ ਦਿੰਦਾ ਕਿਹਤੂ ਤੇ ਹੈਗੇ ਨਾ ਤੁਹਾਡੇ ਦਾ ਕਮਾਊਟ ਕੀ ਹੈ ਨਾ ਉਹ ਤੁਹਾਡੇ ਕਿੰਨੇ ਮੈਸੇਜ ਪਰ ਕੁੰਟਲ ਗਿਣੀ ਭਾਈ ਮੈਂ ਨਹੀਂ ਨਾ ਉਸ ਕਿਤੇ ਇਹਨਾਂ ਦੀ رائے ਦਾ ਭਾਗ ਸਰਕਾਰ 2240 ਰੁਪਏ ਕੁੰਟਲ ਤੇ ਐਮਐਸਪੀ ਆ ਮੱਕੀ ਦੇ ਔਰ ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨਾ ਚਾਹਣਾ ਕਿਉਂਕਿ ਪਾਣੀ ਡੀਪਲੀਟ ਕਰ ਰਿਹਾ ਡੀਪਲੀਟਿੰਗ ਵਾਟਰ ਟੇਬਲ ਉਹਨੂੰ ਕੰਟਰੋਲ ਕਰ ਲਈ 14.6 ਬਿਲੀਅਨ ਕਿਊਬਿਕ ਮੀਟਰ 48 ਬਿਲੀਅਨ ਕਿਊਬਿਕ ਮੀਟਰ ਕੋ ਸਾਡੀ ਖਪਤ ਆ 50 ਤਾਂ ਪੂਰਾ ਹੋ ਜਾਂਦਾ ਲੇਕਿਨ 14 ਜੀ ਐਕਸਟਰਾ ਗੱਡੀ ਉਹ ਜਿਹੜਾ ਐਕਸਟਰਾ ਗੱਡੀ ਦਾ ਉਹ ਹੋਰ ਰੋਕਣ ਦੀ ਲੋੜ ਹੈ ਸੋ ਮੈਂ ਇਸ ਕੰਮ ਚ ਲੱਗਾ ਮੈਂ ਖਾਲੀ ਮਿੱਟੀ ਤੇ ਨਹੀਂ ਆਉਣ ਵਾਲੇ ਸੋਲਿਊਸ਼ਨ ਮੈਂ ਡੀਐਸਆਰ ਦੀ ਵੀ ਗੱਲ ਕਰਾਂਗਾ 6 ਲੱਖ ਹੈਕਟ ਤੋਂ ਵਾਪਸ 30 ਲੱਖ ਹੈਕਟ ਤੇ ਆ ਗਿਆ ਕਿਉਂ ਬਈ ਉਹ 25% ਨੇ ਪਾਣੀ ਘੱਟ ਖਾਣਾ ਜੋ ਜਗਾ ਜਗਾ ਪਾਣੀ ਬਚਾਵਾਂਗੇ 14 ਮਿੰਟ ਵੀ ਵੀਕੀ ਪੀਸੀ ਬਚਾ ਬਾ ਤੁਹਾਡੇ ਦਾਅਵਿਆਂ ਤੇ ਕੁਐਸਚਨ ਮਾਰਕ ਕਿਸੇ ਨੇ ਨਹੀਂ ਕੀਤਾ ਤੁਸੀਂ ਕਿਹਾ ਪਰ ਸਭ ਤੋਂ ਪਹਿਲੇ ਕੁਐਸਚਨ ਮਾਰਕ ਤੁਹਾਡੀ ਆਪ ਦੀ ਪਾਰਟੀ ਤੋਂ ਆਏ ਤੁਹਾਨੂੰ ਵੀ ਲੱਗਦਾ ਹੈਗਾ ਇਹੇ ਤਾਂ ਪਹਿਲੇ ਜਾਰੀ ਹੋ ਜਦੋਂ ਸੀ ਕਪਤਨ ਸਰਕਾਰ ਆਈ ਤੁਹਾਡੇ ਉੱਤੇ ਤੇ ਪੁੱਛ ਇਸ ਤਰ੍ਹਾਂ ਦਾ ਪਰ ਉਹ ਕੁਐਸਚਨ ਮਾਰਕ ਕਿਉਂ ਨਹੀਂ ਕਰੇ ਕੀ ਪਹਿਲੇ ਪਾਰਟੀ ਚ ਸਹਿਮਤੀ ਦੇਖੋ ਜਿਹਦਾ ਵਿਰੋਧ ਹੋਏਗਾ ਉਹਦਾ ਵਿਕਾਸ ਮੈਂ ਖੁਸ਼ ਹਾਂ ਕਿ ਮੇਰਾ ਵਿਰੋਧ ਹੋ ਰਿਹਾ ਮੇਰੇ ਹੀ ਬੰਦੇ ਕਰ ਰਹੇ ਆ ਨੋ ਪ੍ਰੋਬਲਮ ਲੋਕ ਅੱਜ ਕੱਲ ਤਾਂ ਫੈਸਲਾ ਕਰਨਗੇ ਕਿ ਰਹਿਣਾ ਠੀਕ ਹੈ ਤੁਸੀਂ ਸਰ ਇਹ ਫਾਰਮਲ ਫਾਰਮਲ ਕੰਟਰੈਕਟ ਫਾਰਮਿੰਗ ਹੋਏਗੀ ਤੁਸੀਂ ਇਹ ਟੈਲ ਨੋ ਕੰਟਰੈਕਟ ਓਕੇ ਕੰਟਰੈਕਟ ਇਹ ਬਣੇਣਾ ਦਾ ਜਵਾਬ ਇਹ ਬੜਾ ਇੰਟੈਲੀਜੈਂਟ ਕੁਐਸਚਨ ਹੈ ਅਸੀਂ ਸਾਰਿਆਂ ਨੂੰ ਬਜਾ ਰਹੇ ਹਾਂ ਜੀ ਔਰ ਅਸੀਂ ਇਹ ਕਹਿ ਰਹੇ ਤੁਸੀਂ ਮੱਕੀ ਬੀਜੋ ਜੀ ਤੋਂ ਡਾਕਟਰ ਜਾਨ ਕਹਿੰਦਾ ਵੀ 10% ਵੀ ਪੰਜਾਬ ਮੱਕੀ ਹੋ ਬੀਜਾ ਜੀ ਨਹੀਂ ਖਪਤ ਹੈ ਜੀ ਇਹ ਮੇਰੀ ਮੇਰੀ ਗੱਲ ਨੂੰ ਉਹਨਾਂ ਨੇ 40 ਟਨ ਕਹਿ ਰਹੇ ਸਾਬਤ ਕਰ ਦਿੱਤਾ ਨਾ ਜੀ ਕਿ ਜੇ ਪੰਜਾਬ ਇੰਡਸਟਰੀ ਔਰ ਕੰਜ਼ਿਊਮਰ ਜਿਹੜੇ ਜਿਹੜੇ ਕੰਜ਼ਿਊਮਰ ਆ ਦੇ ਆ ਡੈਫਿਸ਼ੀਟ ਆ ਫੇਸ ਸੋ ਵੀ ਹੀ ਕੈਨ ਗਰੋ ਮੇਸ ਟੂ ਐਨੀ ਐਕਸਟੈਂਡ ਫੋਰ ਟੂ ইয়ারਸ ਦੋ ਸਾਲ ਲਈ ਮੈਂ ਗਰੰਟੀ ਕੀਤੀ ਆ ਕੋਈ ਗਰੰਟੀ ਹੁਣ ਮੇਰੇ ਕੋਲ ਤਾਂ ਕੋਈ ਨਹੀਂ ਮੈਂ ਸਰਗਰਦਾ ਹੈ ਨਹੀਂ ਮੇਰੇ ਬੇਟੇ ਨੇ ਕਹਿੰਦਾ ਕਿ ਵਿਧਾਨ ਸਭਾ ਜੇ ਅਸੀਂ ਮੱਕੀ ਨਹੀਂ ਝੱਕ ਪਾਵਾਂਗੇ ਜੇ ਵਿਧਾਨ ਸਭਾ ਹੀ ਨਾ ਡਾਂਗੀ

ਕੋ ਸਮਾ 2000 ਕੋਆਪਰੇਟਿਵ ਡਿਪਾਰਟਮੈਂਟ ਹੀ ਖਤਮ ਕਰ ਬੈਠੇ ਐ ਇਸ ਦਾ ਬਹੁਤ ਵੱਡੀ ਲੋੜ ਐ ਕੋਆਪਰੇਟਿਵ ਡਿਪਾਰਟਮੈਂਟ ਨੂੰ ਅਗਰੇ ਕਰਨ ਦੀ ਜੇ ਖੇਤੀ ਤੱਕੜੇ ਕਰ ਰਹੇ ਤਾਂ ਕੋਆਪਰੇਟਿਵ ਡਿਪਾਰਟਮੈਂਟ ਕੋਲ ਜੋ ਸੁਸਾਇਟੀਆਂ ਸਾਰੀਆਂ ਤਕੜੀਆਂ ਹੋਣੀਆਂ ਚਾਹੀਦੀਆਂ ਲੇਕਿਨ ਪਿਛਲੇ ਸਾਲਾਂ ਚ ਕਿਸੇ ਨੇ ਹੁਣ ਵੀ ਕੋਈ ਗੌਰ ਨਹੀਂ ਕਰ ਰਿਆ ਜਿਹਦਾ ਮਨ ਕਰਦਾ ਉਹ ਆਪਣੇ ਇਲਾਕੇ ਦੀ ਗੱਲ ਕਰਦਾ ਪੰਜਾਬ ਦੀ ਕੋਆਪਰੇਟਿਵ ਦਾ ਅਗਰ ਵਜ਼ੀਰ ਹੋਵੇ ਜਾਂ ਕੋਈ ਕਿਸੇ ਮੈਂਬਰ ਦਾ ਹੋਵੇ ਉਹ ਸਾਰੇ ਪੰਜਾਬ ਦਾ ਜਿੱਥੇ ਬਾਕੀ ਦੀ ਥਿਲਾ ਬਾਰੇ ਸੋਚਿਆ ਤੇ ਹਿਮਾਲੇ ਬਾਰੇ ਵੀ ਸੋਚਣਾ ਸੀ ਨਿਕਰੇ ਯਾਰ ਆਵਾਜ਼ ਕਰਨੇ ਚੱਕਣੀ ਸੀ ਇੱਥੇ ਦੇ ਮੌਜੂਦਾ ਜਿਹੜੇ ਉਸ ਵੇਲੇ ਦੇ ਹੋ ਐਮਐਲਏ ਸੀਗੇ ਜਲੀਰ ਸੀਗੇ ਜਾਂ ਅਚਦੇ ਨੇ ਇਹਦਾ ਸਿੱਧੀ ਗੱਲ ਆ ਜਾਂਦਾ ਸਰਕਾਰ ਚਲਾਵੇ ਨਹੀਂ ਯਾਰ ਜੀਵਨਦਾਰਾਂ ਦੀ ਚੀਜ਼ ਆ ਇਹਦਾ ਨਾ ਕੱਟ ਫੇਰ ਯਾਰ ਕਿੰਨਾ ਮੇਲਾ ਜਾਂਦਾ ਸਰਕਾਰ ਚਲਾਵੇ ਜਾਂ ਪ੍ਰਾਈਵੇਟਾਈਜ਼ ਕਰੇ 50 ਸਾਲ ਦੀ 20 ਸਾਲ ਵਾਲਾ ਲੈ ਕੇ ਚੱਲ ਜੂਗਾ ਪ੍ਰਾਈਵੇਟ ਵਾਲੇ ਹਟਾਇਆ ਨਹੀਂ ਦੇ ਰਹੇ ਸੱਤ ਮਿਲਾ ਪ੍ਰਾਈਵੇਟ ਦੀ ਹੈ 2 3 ਜੰਨਾ ਪ੍ਰਾਈਵੇਟ ਮੇਲਾ ਫੀਟ ਦੀਆਂ ਕਿਹਨੂੰ ਪੈਸਾ ਨਹੀਂ ਮਿਲਦਾ ਸਰਕਾਰੀ ਮੇਲਾ ਜਿੰਨਾ ਦੇ ਡਾਇਵਰਸ ਡਾਇਵਰਸ ਜਿਹੜੀ ਸੈਕਟਰ ਦੇ ਵਿੱਚ ਬੀਐਸੀ ਟੋਟਲ ਕਿੰਨੇ ਪਲੇਅਰਸ ਹੈ ਹੂ ਕੈਨ ਯੂ نو ਬਾਈ ਜਿਸ ਵਿੱਚ ਹੂ ਰਿਕਵਾਇਰ ਮਿਸ ਥਰ ਆਰ 67 ਪਲੇਸ ਐਸ